ਪਾਣੀ ਨੰਗਾ ਪਿਆ ਗਾ, ਢੱਕ ਕੇ ਜਾਂਦੀ ਚੱਲ ਠੱਟੀ ਦਾਣਾ ਪਿਆਉਣਾ। ਹਾਏ, ਕਰਦੀ ਆ ਜਾ ਕੇ ਗੱਲ। ਪਹਿਲਾਂ ਮਨਜੀਤ ਨੂੰ ਕਿਹਾ ਸੀਗਾ ਵੀ ਛੁੱਟੀਆਂ ਨੇ ਜੂਨ ਦੀਆਂ, ਕੁੜੀ ਆ ਕੇ ਮਿਲ ਜੂਗੀ, ਸਨੇ ਉਹ ਭੁੱਲ ਭੱਲ ਗਿਆ। ਹੁਣ ਉਹਦੇ ਨਾਲ ਕਰਦੀ ਆ ਗੱਲ ਜਾ ਕੇ। ਫੇਰ ਸਾਰੀਆਂ ਕੁੜੀਆਂ ਚਿੜੀਆਂ ਆ ਗਈਆਂ, ਜੂਨ ਦੀਆਂ ਛੁੱਟੀਆਂ ਸੀ, ਜਵਾਕਾਂ ਨੂੰ ਮਿਲਾ ਕੇ ਲੈ ਜਾਂਦੀ, ਆ ਜਾਂਦੀ ਵਿਚਾਰੀ ਮਨਪ੍ਰੀਤ, ਨਾਲੇ ਪਾਸਾ ਥੱਲੇ ਜਾਂਦਾ ਇੰਨੇ ਚ ਧੀ ਪੁੱਤ ਦਾ, ਹੋਰ ਆਹੀ ਹੁੰਦਾ ਧੀ ਭੈਣ ਦਾ। ਹਾਏ ਹਾਏ। ਪਰਮਜੀਤ, ਮੈਂ ਨੰਬਰ ਲਾ ਕੇ ਦੇ ਦਿੰਦੀ
ਹਾਂ ਬੇਬੇ। ਕਿਹਨੂੰ ਲਾਉਣਾ ਨੰਬਰ?
ਮਨਪ੍ਰੀਤ ਨੂੰ, ਮਿਲ ਜਾਂਦੀ, ਸਾਰੀਆਂ ਕੁੜੀਆਂ ਆਈਆਂ ਫਿਰਦੀਆਂ ਨੇ, ਕੋਈ ਸੇਰ ਬਿਸਕੁਟ ਕਢਾ ਆਂਦੇ ਕੁੜੀ ਨੇ, ਪਾਸਾ ਥੱਲੇ ਜਾਂਦਾ, ਮਿਲ ਜਾਂਦੀ ਆ ਕੇ।
ਹੁਣ ਹੁਣ ਤਾਂ ਗਈ ਹੈ ਬੇਬੇ, ਚਾਰ ਦਿਨ ਹੋਏ ਨੇ ਹਜੇ।
ਫਿਰ ਉਹਦੇ ਬਿਮਾਰ ਹੀ ਗਈ ਹੈ ਪੁੱਤ, ਮੁੜ ਕੇ ਫੋਨ ਵੀ ਨਹੀਂ ਮੈਨੂੰ ਤਾਂ ਲਾ ਕੇ ਦਿੱਤਾ ਨਾ ਗੱਲ।
ਕੋਈ ਨਾ ਫੋਨ ਕਰਕੇ ਫੇਰ ਪੁੱਛ ਲਈ ਕਦੇ।
ਐਂ ਕੀ ਹੁੰਦਾ ਪੁੱਤ, ਤੂੰ ਤਾਂ ਨਾ ਜਾਵੇਂ, ਨਾ ਤੇਰੇ ਕੋਈ ਆਵੇ, ਨਾ ਤੂੰ ਜਾਣ ਦੇਵੇਂ।
ਮੈਨੂੰ ਕੋਈ ਜਾਣ ਦਿੰਦਾ? ਮੈਂ ਫੇਰ ਹੀ ਜਾਊਂਗੀ ਜੇ ਕੋਈ ਮੈਨੂੰ ਜਾਣ ਦੇਊ। ਇੱਥੇ ਤਾਂ ਕੋਈ ਆਵਾਜਾਈ ਨਹੀਂ ਲੋਟ ਆਉਂਦਾ। ਕੁੜੀ ਤਾਂ ਹੁਣ ਗਈ ਹੈ, ਹਜੇ ਚਾਰ ਦਿਨ ਹੋਏ ਨੇ। ਹੁਣੀ ਫੇਰ ਬੇਬੇ ਕਹਿੰਦੀ ਤੂੰ ਫੋਨ ਲਾ ਦੇ ਉਹਨੂੰ, ਆ ਜੂਗੀ। ਛੁੱਟੀਆਂ ਤਾਂ ਹਜੇ ਚਾਰ ਦਿਨ ਹੋਏ ਨੇ ਹੋਈਆਂ ਨੂੰ।
ਫਿਰ ਕਿਉਂ ਆਉਣਾ ਹੀ ਹੈ ਧੀ ਪੁੱਤ ਨੇ ਤਾਂ ਭਾਈ, ਉਹੀ ਗੱਲ ਹੈ।
ਇੱਥੇ ਹੀ ਰਹਿੰਦੀ ਆ ਉਹ ਕੁੜੀ, ਹੁਣ ਤਾਂ ਗਈ ਹੈ, ਦੋ ਦਿਨ ਹੋ ਗਏ।
ਫਿਰ ਕੀ ਹੁੰਦਾ ਸੀ, ਹੁਣ ਛੁੱਟੀਆਂ ਸੀ, ਫਿਰ ਸਾਲ ਤੇ ਗੱਲ ਜਾ ਪਊਗੀ।
ਉਹ ਸਾਲ ਪਿੱਛੋਂ ਆਉਂਦੀ ਆ ਅੱਗੇ, ਹਫਤਾ ਤਾਂ ਉਹ ਪੈਣ ਨਹੀਂ ਦਿੰਦੀ ਬੇਬੇ।
ਤੂੰ ਤਾਂ ਬਾਹਲਾ ਹੀ ਬੋਲੀ ਜਾਨੀ ਹੈ ਭਾਈ, ਇਹ ਤਾਂ ਗੱਲ ਗਲਤ ਹੈ, ਤੇ ਤਾਂ ਜਾਣਾ ਨਹੀਂ ਉਹਨੂੰ, ਲਿਆਉਣਾ ਨਹੀਂ ਜਵਾਕੜੀ ਨੂੰ।
ਲਿਆਉਣਾ ਨਹੀਂ, ਉਹ ਕਾਹਨੂੰ ਆਈ ਹੈ ਕਦੇ ਇੱਥੇ।
ਮੈਂ ਹੀ ਕਰਦੀ ਆ ਗੱਲ ਕੋਈ, ਵੇਖਦੀ ਆਂਗੀ।
ਹੁਣ ਫੇਰ ਉਹਨੂੰ ਲਾ ਦੋ ਫੋਨ, ਸੱਦ ਲੋ।
ਨਾ ਤਾਂ ਇਹ ਜਾਂਦੀ ਹੈ, ਨਾ ਜਾਣ ਦਿੰਦੀ, ਇਹ ਤਾਂ ਬਾਹਲੀ ਪੁੱਠੀ ਚੱਲਦੀ ਹੈਗੀ। ਕੀ ਕਰਾਂ ਹੁਣ ਮੈਂ? ਹਾਏ, ਕੋਈ ਘਟ ਗਈ ਦਾ ਪਹਿਰਾ ਆ ਗਿਆ, ਨਾ ਤਾਂ ਜਾਂਦੀ ਹੈ ਨਾ ਜਾਣ ਦਿੰਦੀ ਹੈ। ਇੱਕ ਤਾਂ ਆਪ ਧੀ ਪੁੱਤ ਵਗ ਜੇ ਜਾ ਕੇ ਮਿਲ ਆਵੇ, ਚੱਲ ਨਾ ਇਹ ਜਵਾਕੜੀ ਨੂੰ ਲਿਆਵੇ, ਇਹਦਾ ਪਾਸਾ ਥੱਲੇ ਜਾਵੇ। ਜੂਨ ਦੀਆਂ ਛੁੱਟੀਆਂ 'ਚ ਹਰੇਕ ਹੀ ਜਾਂਦਾ ਹੈ, ਹਰੇਕ ਹੀ ਬੱਚੇ ਮਿਲ ਕੇ ਜਾਂਦੇ ਆ, ਨਾਨਕੀ ਆਉਂਦੇ ਐ। ਇਹ ਤਾਂ ਕੱਲ ਹੀ ਗਲਤ ਕਰਦੀ ਹੈ ਇਹ, ਨਾ ਇਹਦੇ ਕੋਈ ਆਉਂਦਾ। ਜੇ ਇਹ ਆਪ ਜਾਵੇ ਆਵੇ ਤਾਂ ਇਹਦਾ ਕੋਈ ਪੇਕਾ ਮਾਮਾ ਫੁੱਫੀ ਆਵੇ। ਬਸ ਸਾਰਾ ਦਿਨ ਕਰਵਾਟ ਹੀ ਕਰੀ ਜਾਂਦੀ ਹੈ, ਕਰਵਾਟ ਹੀ ਕਰੀ ਜਾਂਦੀ ਹੈ। ਗੱਲ ਹੈ ਕੋਈ ਗੱਲਾਂ ਚੋਂ ਇਹ ਹੋਇਆ ਕਿਸੇ ਵੇ ਧਰਤੀ ਪੁੱਤ ਰੱਬ ਦੇ ਘਰ ਚ ਆ ਜੇ। ਚਲੋ ਮਰਜ਼ੀ ਹੈ ਜੀ, ਜਿਵੇਂ ਕਰਦੀ ਹੈ ਕਰੀ ਜਾਣ ਦੇ।
ਕਿਵੇਂ ਬੇਬੇ ਇੱਥੇ ਬੈਠੀ ਆ?
ਠੀਕ ਹੈ ਪੁੱਤ, ਉਹੀ ਬੈਠ ਗਈ।
ਕਿਵੇਂ?
ਆਈ ਸੀ ਬਸ ਵੀ ਐ ਜਵਾਕੜੀ ਆ ਜਾਂਦੀ, ਚਾਰ ਦਿਨ ਮਿਲ ਜਾਂਦੀ ਤਾਂ ਭਾਈ ਚਾਰੇ ਚੱਕ ਕੇ ਆਉਂਦੀ।
ਮ- ਮਨਪ੍ਰੀਤ ਦੀ ਗੱਲ ਕਰਦੇ ਆ?
ਹਾਂ
ਚਾਰ ਦਿਨ ਤਾਂ ਹੋ ਗਏ ਉਹਨੂੰ ਗਈ ਨੂੰ।
ਮੈਂ ਪੁੱਤ ਮੈਂ ਤਾਂ ਐਂ ਕਹਿੰਦੀ ਜੂਨ ਦੀਆਂ ਛੁੱਟੀਆਂ ਨੇ, ਨਹੀਂ ਜਵਾਕਾਂ ਨੂੰ ਲੈ ਜਾਂਦੀ ਮਿਲਿਆ ਕੇ, ਨਾ ਆਪ ਮਿਲ ਜਾਂਦੀ।
ਬੇਬੇ ਪਤਾ ਕੀ ਹੈ, ਭੈੜਾ ਲੱਗਦਾ ਆਲਾ ਕਹਿੰਦਾ ਤੀਜੇ ਦਿਨ ਕੁੜੀਆਂ ਲਿਆਉਂਦੇ ਜਿਵੇਂ ਇੱਕ ਮਰਾਸੀ ਹੁੰਦੇ ਹੈਗੇ। ਫਿਰ ਆਪਾਂ ਨੂੰ ਲੋਕ ਐਂ ਕਹਿਣ ਲੱਗ ਜਾਣਗੇ ਕੁੜੀ ਨੂੰ ਜ- ਤੂੰ ਜਾ ਕੇ ਮਿਲ ਮਿਲਿਆ ਆਈ ਤੂੰ।
ਹੈ ਠਹਿਰ ਜਾ। ਹੁਣ ਉਧਰ ਤਾਂ ਗਰਮੀ ਦਾ ਮੌਸਮ ਹੈ, ਇੱਥੇ ਆਪਣੇ ਕੋਲ ਇੱਕ- ਇੱਕ ਪੱਖਾ ਹੈਗਾ। ਆਪਾਂ ਕਿਹੜਾ ਏਡਾ- ਆਪਣੇ ਕੋਲ ਏਸੀ, ਉਹ ਏਸੀ 'ਚ ਰਹਿੰਦੀ ਹੈਗੀ, ਮੁੜ ਕੇ ਆਪਾਂ ਨੂੰ ਪੰਗਾ ਖੜਾ ਹੋ ਜਾਊਗਾ। ਹੈਂ।
ਦੇਖ ਲੈ ਪੁੱਤ, ਤੁਸੀਂ ਤਾਂ ਦੋਨਾਂ ਨੇ ਏਕਾ ਕਰ ਰੱਖਿਆ ਹੈਗਾ।
ਮੈਂ ਤਾਂ ਇੱਕ ਕਾਹਦਾ ਕਰ
ਐ ਕਾ ਜਵਾਕੜੀ ਆ ਕੇ ਮਿਲ ਜਾਂਦੀ ਚਾਰ ਦਿਨ, ਫਿਰ ਕੀ ਫਾਹਾ ਪੈਂਦਾ ਸੀ।
ਮੈਂ ਤਾਂ ਇੱਕ ਕਾਹਦਾ ਕਰ ਰੱਖਿਆ ਹੈਗਾ।
ਹੋਰ ਉਹਦੇ ਕਿਹਾ ਤੈਨੂੰ, ਉਹਦੇ ਨੀ ਤਾਂ ਮੇਰੀ ਗੱਲ ਸੁਣੀ
ਉਹ ਤੇ ਮੈਂ ਭੁੱਲ ਗਿਆ।
ਵੀ ਭਾਈ ਫੋਨ ਕਰਦੇ ਜਵਾਕੜੀ ਨੂੰ, ਤਾਪ ਚੜ੍ਹਦੇ ਨਾਲ ਗਈ ਹੈ, ਕੋਈ ਪਾਸਾ ਥੱਲਿਆ ਤੁਸੀਂ?
ਪਾਸਾ ਤਾਂ ਨਹੀਂ ਥੱਲੇ ਆ, ਕੋਈ ਗੱਲ ਨਹੀਂ, ਆ ਜਾਊਗੀ ਫਿਰ, ਉਹ ਆਪ ਹੀ ਲਾ ਲੂ ਫੋਨ। ਇੱਕ ਉਹਦਾ ਫੋਨ ਨਹੀਂ ਉਹਦੇ ਲੱਗਿਆ, ਉਦੋਂ ਮੈਂ ਭੁੱਲ ਗਿਆ, ਮੈਂ ਤੈਨੂੰ ਦੱਸਣ ਕਹਿਣ ਲੱਗ ਗਿਆ।
ਧੀ ਧੀਆਂ ਤਾਂ ਆਉਂਦੀਆਂ ਹੁੰਦੀਆਂ ਪੁੱਤ ਮਾਪਿਆਂ ਕੋਲੇ।
ਮੈਂ ਕਿਹੜਾ ਕਹਿ ਨਹੀਂ ਕਹਿਣਾ ਵੀ ਨਹੀਂ ਆਉਂਦੀਆਂ,
ਹੂੰ
ਮੈਂ ਐਂ ਕਹਿਣਾ ਵੀ ਨਹੀਂ ਆਉਂਦੀਆਂ। ਹੂੰ।
ਮੈਂ ਧੀਆਂ ਤਾਂ ਆਉਂਦੀਆਂ ਹੁੰਦੀਆਂ ਮਾਪਿਆਂ ਕੋਲ।
ਬਾਕੀ ਪਰਮੀਤ ਦਾ ਐਂ ਆ ਨਾ, ਪਰਮੀਤ ਇਕੱਲੀ ਹੈ, ਉਹਨਾਂ ਦੇ ਜਾ- ਜਾਣ ਜੋਗੇ ਉਹ ਵੀ ਥੋੜਾ ਗੁੱਸਾ ਕਰ ਲਈ ਕਿ ਤੁਸੀਂ ਜਾਣ ਨਹੀਂ ਦਿੰਦੇ। ਹੂੰ।
ਆਪਾਂ ਕਿਹੜਾ ਉਹਨੂੰ ਰੋਕਦੇ ਆ ਪੁੱਤ, ਵਗ ਜੇ ਮਿਲਿਆ ਵੀ ਉਹਦਾ ਵੀ ਪਾਸਾ ਥੱਲਿਆ ਜਾਵੇ।
ਰੋਕਿਆ ਬੇਬੇ, ਐਂ ਆ ਨਾ, ਤੇਥੋਂ ਹੁਣ ਕੰਮ ਨਹੀਂ ਹੁੰਦਾ, ਉਹ ਫਿਰ ਫਸੀ ਖੜੀ ਐ, ਫਿਰ ਉਹ ਕਹੂਗੀ ਵੀ ਮੈਨੂੰ ਮੈਨੂੰ ਵੀ ਜਾਣ ਦਿਓ, ਫਿਰ ਫਿਰ ਮੈਂ ਕਿਹਨੂੰ ਕਿਹਨੂੰ ਰੋਕੂੰ ਤੇ ਕਿਹਨੂੰ ਕਿਹਨੂੰ ਛੱਡ ਕੇ ਆਊਂਗਾ।
ਚਲੋ ਤੁਹਾਡੀ ਮਰਜ਼ੀ ਹੈ ਪੁੱਤ, ਜਿਵੇਂ ਕਰਨਾ ਕਰ ਲਓ। ਮਾਂ ਮਾਂ ਦਾ ਢਿੱਡ ਉੱਬਲਦਾ ਹੀ ਹੈ।
ਉੱਬਲਦਾ ਤਾਂ ਹੈਗਾ, ਕੋਈ ਗੱਲ ਨਹੀਂ, ਇੰਨਾ ਚਿੰਤਾ ਨਾ ਕਰ, ਕੋਈ ਗੱਲ ਨਹੀਂ। ਆ ਬਿਸਕੁਟ ਹੀ ਕਹਿੰਦੀ ਹੋਣਗੀ ਤੂੰ ਫੜਾ ਕੇ ਆਉਣ ਹੋਣਗੇ ਸੌਣ ਦੇ।
ਹੋਰ ਮਹਾ ਦੋ ਸਰ ਆਟਾ ਪਕਾ ਲਾਂਦੇ, ਮੱਠੀਆਂ ਮੁੱਠੀਆਂ ਪਕਾ ਲਾਂਦੇ, ਮੂਹਰੇ ਸਾਉਣ ਦਾ ਮੁੰਨ ਹੈ।
ਉਹ ਫੜਾਇਆ ਮੈਂ ਤੂੰ ਐ ਬੜੀ ਚਿੰਤਾ ਕਰਨ ਲੱਗ ਜਾਂਦੀ ਹੈਗੀ।
ਕੋਈ ਉਹ ਜਿੰਨਾ ਚਿਰ ਮਾਂ ਹੈ ਭਾਈ, ਮੈਨੂੰ ਤਾਂ ਆਉਂਦਾ ਵੀ ਦੋ ਸਿਰ ਮੱਠੀਆਂ ਹੋਣ, ਦੋ ਸਿਰ ਬਿਸਕੁਟ ਹੋਣ, ਕੋਈ ਡੱਬਾ ਲੈ ਜਾਈਏ, ਆਹੀ ਹੁੰਦਾ ਮਨਜੀਤ, ਹੋਰ ਕੀ ਹੁੰਦਾ ਪੁੱਤ?
ਹੁੰਦਾ ਬੇਬੇ ਇਹੀ ਐ।
ਹੈਂ, ਅਗਲਾ ਕਹਿੰਦਾ ਸਾਉਣ ਚੜ ਗਿਆ, ਭੈਣਾਂ ਡੀਕਦੀਆਂ ਨੇ।
ਕੋਈ ਗੱਲ ਨਹੀਂ, ਫੜਾਇਆ ਆਵਾਂਗੇ।
ਹੈਂ, ਨਹੀਂ ਜਿੰਨਾ ਚਿਰ ਮੈਂ ਬੈਠੀ ਉਹਨਾਂ ਚਿਰ ਤਾਂ ਦੇ ਦਿਓ, ਫਿਰ ਦੇਖੀ ਜਾਊ ਤੁਹਾਡੀ, ਮੈਨੂੰ ਦਿਸਦਾ ਤਾਂ ਹੈ,
ਨਾਲੇ ਉਹ ਆਇਆ ਨਾ ਹੁਣ ਲਾ ਕੇ ਫੜਾਵਾਂਗੇ ਬੇਬੇ, ਤੂੰ ਚਿੰਤਾ ਨਾ ਕਰ, ਆਪੇ ਅਸੀਂ ਕਰਾਵਾਂਗੇ ਉਹਦੇ ਨਾਲ, ਨਾਲੇ ਕੱਪੜੇ ਦੇ ਆਵਾਂਗੇ।
ਮਗਰੋਂ ਤਾਂ ਦਿਸਦਾ ਹੀ ਹੈ ਮੈਨੂੰ। ਜੇ ਮੇਰੇ ਹੁੰਦੇ ਨਹੀਂ ਮੇਰੀ ਗੱਲ ਸੁਣਦੇ, ਜੇ ਤਾਂ ਮੈਂ ਤੈਨੂੰ ਕਹਿੰਦੀ ਆ ਤੂੰ ਕਹਿਣਾ ਮਾਂ ਮੈਂ ਭੁੱਲ ਗਿਆ, ਜੇ ਉਹਨੂੰ ਕਹਿੰਦੀ ਆ ਤਾਂ ਉਹ ਚਾਰੇ ਚੱਕ ਕੇ ਆਉਂਦੀ।
ਉਹਨੂੰ ਤਾਂ ਮੈਂ ਕਹਿ ਦੂੰ, ਕੋਈ ਗੱਲ ਨਹੀਂ, ਵੀ ਉਹਨੂੰ ਪ- ਮਨਪ੍ਰੀਤ ਨੂੰ ਫੋਨ ਕਰਾ ਲੈ। ਮੇਰਾ ਹੁਣ ਫੋਨ ਸੀਗਾ ਡਿੱਗ ਪਿਆ ਸੀ, ਨਹੀਂ ਤਾਂ ਮੈਂ ਤੈਨੂੰ
ਮੈਂ ਆਖਿਆ ਗੱਲ ਹੀ ਕਰਾ ਦੇ, ਗੱਲ ਵੀ ਨਹੀਂ ਕਰਾਉਂਦੀ।
ਆ ਫੋਨ ਡਿੱਗ ਪਿਆ, ਨਹੀਂ ਮੈਂ ਤੈਨੂੰ ਹੁਣੀ ਗੱਲ ਕਰਾ ਦਿੰਦਾ।
ਚਲੋ ਭਾਈ ਤੁਹਾਡੀ ਮਰਜ਼ੀ ਹੈ।
ਮਰਜ਼ੀ ਤਾਂ ਕਾਹਦੀ ਆ, ਕੋਈ ਗੱਲ ਨਹੀਂ, ਤੇਰੇ ਨਾਲ ਹੀ ਅਸੀਂ ਵੀ। ਤੇ ਪਰਮੀਤ ਨੂੰ ਹੁਣ ਮ- ਪਰਮੀਤ ਨੂੰ ਪਹਿਲਾਂ ਗੱਲ ਕੀਤੀ ਸੀ ਤੁਸੀਂ?
ਨਾ ਕਰਾਈ ਨਹੀਂ ਉਹਨੇ ਮੇਰੇ ਨਾਲ ਗੱਲ, ਉਹ ਤਾਂ ਮੈਨੂੰ ਵਿਚਾਰੇ ਚੱਕ ਕੇ ਪੈ ਗਈ। ਮੈਂ ਫਿਰ ਆ ਗਈ, ਮੈਂ ਕਿਹਾ ਕੋਈ ਨਹੀਂ।
ਉਹ ਬੇਬੇ ਉਹ ਵੀ ਐਂ ਕਹਿੰਦੀ ਆ ਨਾ ਵੀ ਰੋਜ਼ ਆ ਜਾਂਦੀ ਆ, ਆਲਾ ਸੰਗ ਲੱਗਦੀ ਆ ਸਾਨੂੰ ਵੀ।
ਨਹੀਂ ਆਉਂਦੀ ਨੇ ਭਾਈ, ਮਾਪਿਆਂ ਕੋਲੇ ਭਰਾਵਾਂ ਕੋਲੇ ਆਉਂਦੀਆਂ ਨੇ ਧੀਆਂ।
ਓਏ ਆਉਂਦੀਆਂ ਤਾਂ ਹੈਗੀਆਂ, ਐਂ ਸੰਗ ਲੱਗਦੀ ਆ, ਆਲਾ ਕਹਿੰਦਾ ਰੋਜ਼ ਆ ਜਾਂਦੀ, ਰੋਜ਼ ਆ ਜਾਂਦੀ ਆ। ਹੂੰ।
ਚਲੋ ਭਾਈ ਤੁਸੀਂ ਤਾਂ ਸੰਗ ਨੇ ਮਾਰ ਰੱਖਿਓ, ਕਿਹੜਾ ਕੋਈ ਬਗਾਨੀ ਕੋਈ ਧੀ ਆਉਂਦੀ, ਤੇਰੀ ਭੈਣ ਆਉਂਦੀ ਆ ਮਾਂ ਜਾਈ,
ਭੈਣ ਤਾਂ ਆਉਂਦੀ ਆ, ਅ- ਅ- ਧੀਆਂ ਤਾਂ ਭੈਣਾਂ ਤਾਂ ਬਸਦੀਆਂ ਚੰਗੀਆਂ ਰਹਿੰਦੀਆਂ ਹੈਗੀਆਂ। ਹੂੰ। ਨਹੀਂ ਆਪਦੀ ਸੱਸ ਹੈਗੀ, ਤੈਨੂੰ ਪਤਾ ਹੀ ਉਹਦੀ ਸੱਸ ਬਾਰੇ ਤਾਂ।
ਤੁਹਾਨੂੰ ਪਤਾ ਨਹੀਂ।
ਮੁੜ ਕੇ ਉਹ ਆਖੂਗੀ ਤਾਂ ਤੀਜੇ ਦਿਨ ਵਗ ਜਾਂਦੀ ਆ, ਫਿਰ ਉਹ ਕੰਸਾਉਣ ਲੱਗ ਜੂ ਆਪਣੇ ਤੇ।
ਮੈਂ ਛੁੱਟੀਆਂ ਦਾ ਕਰਕੇ ਕਹਿੰਦੀ ਸੀ ਪੁੱਤ, ਫਿਰ ਤਾਂ ਕਿੱਥੋਂ ਨਿਕਲਿਆ ਜਾਂਦਾ ਤੂੰ ਘਰੇ ਜਵਾਕੜੀ ਤੋਂ।
ਪਰਮੀਤ ਕਿੱਥੇ ਆ?
ਘਰੇ ਹੀ ਸੀਗੀ, ਮੈਂ ਤਾਂ ਇੱਧਰ ਨੂੰ ਉੱਠ ਕੇ ਆ ਗਈ ਸੀ, ਮੈਂ ਇੱਧਰ ਹੀ ਉੱਠ ਕੇ ਆ ਗਈ ਸੀ।
ਆ ਜਾਓ, ਆ ਜਾਓ, ਉੱਥੇ ਆ ਜਾਓ।
ਮੈਂ ਤਾਂ ਐਵੇਂ ਮਹਾਂ ਬੋਲੀ ਜਾਂਦੀ ਹੈਗੀ, ਊਂ ਹੀ ਕਰਵਾਟ ਕਰੀ ਜਾਂਦੀ ਹੈ।
ਚੱਲ ਬੇਬੇ ਤੂੰ, ਮੈਂ ਇੱਧਰ ਕੰਮ ਜਾਇਆ ਵਾਂ ਤੇ ਫਿਰ ਮੈਂ ਆਵਾਂ।
ਹੂੰ ਚੰਗਾ ਚੰਗਾ।
ਚੰਗਾ।
ਲੈ, ਸਾਰਿਆਂ ਦੀਆਂ ਕੁੜੀਆਂ ਜਾ ਆਈਆਂ ਹੋਣਗੀਆਂ ਜੂਨ ਦੀਆਂ ਛੁੱਟੀਆਂ 'ਚ। ਛੁੱਟੀਆਂ ਤਾਂ ਟੱਪ ਗਈਆਂ, ਹੁਣ ਤਾਂ ਸਾਉਣ ਵੀ ਚੜਨ ਵਾਲਾ ਗਾ। ਮੈਨੂੰ ਤਾਂ ਨਾ ਕਿਸੇ ਨੇ ਫੋਨ ਲਾ ਕੇ ਪੁੱਛਿਆ ਵੀ ਭਾਈ ਤੂੰ ਠੀਕ ਠਾਕ ਪਹੁੰਚ ਗਈ ਜਾਂ ਕਿਵੇਂ ਹੈਗਾ, ਤੇ ਨਾ ਹੁਣ ਕੋਈ ਆ ਕੇ ਖੜਦਾ, ਸਾਉਣ ਚੜਨ ਵਾਲਾ ਹੋਇਆ ਪਿਆ ਗਾ। ਐਂ ਤਾਂ ਪਤਾ ਹੀ ਆ ਵੀ ਜਾ ਆਈ ਅਸੀਂ, ਕੋਈ ਆ ਲੈਣ ਹੀ ਨਹੀਂ ਆਇਆਗਾ, ਲੈਣ ਹੀ ਆ ਜਾਂਦੇ ਮੈਨੂੰ। ਆਪ ਨੂੰ ਫੋਨ ਕਰਕੇ ਪੁੱਛਣਾ ਪਊਗਾ। ਦੇਖਦੀ ਆ ਫੋਨ ਲਾ ਕੇ ਕੀ ਆ, ਬਾਈ ਵਾਲਾ ਫੋਨ ਹੋਵੇ ਘਰੇ। ਬੇਬੇ ਨਾਲ ਤਾਂ ਗੱਲ ਹੀ ਨਹੀਂ ਕਰਾਉਂਦੇਗੇ। ਲਾ ਕੇ ਦੇਖਦੀ ਆ। ਪਰਮਜੀਤ ਦਾ ਤਾਂ ਐਡਾ ਮਾੜਾ ਮਾਜਣਾ ਗਾ, ਜਦੋਂ ਨਾ ਲੈਂਦੇ ਹੋਣਗੇ ਲੈ ਕੇ ਜਾਣ ਦਾ ਕਹਿ ਦਿੰਦੀ ਹੋ ਬਸ ਉਹ ਤੋਂ ਕੀ ਕਰਾਉਣਾ, ਵਿੱਚੇ ਵਿੱਚ ਸੜਦੀ ਰਹਿੰਦੀ ਹੈ ਵੀ ਕਿਤੇ ਕੁੜੀ ਆ ਕੇ ਬਹਿ ਨਾ ਜਾਵੇ ਇੱਥੇ। ਫੋਨ ਲਾ ਕੇ ਦੇਖਦੀ ਆ ਕਿ ਇਹ ਚੱਕ ਲੈਣਾ, ਬਾਈ ਨਾਲ ਗੱਲ ਹੋ ਜਾਏ ਜਾਂ ਬੇਬੇ ਨਾਲ ਗੱਲ ਹੋ ਜਾਏ। ਪਰਮਜੀਤ ਦਾ ਤਾਂ ਪਤਾ ਹੀ ਹੈਗਾ। ਹਾਂ ਬੇਬੇ, ਸਤਿ ਸ੍ਰੀ ਅਕਾਲ। ਠੀਕ ਹੈ ਬੇਬੇ, ਵਧੀਆ। ਤੂੰ ਸੁਣਾ ਕਿਵੇਂ ਆ? ਹਾਂ ਠੀਕ ਹੈ, ਸਾਰੇ ਵਧੀਆ। ਮੈਂ ਵੀ ਲਾ ਕੇ ਦੇਖ ਲਿਆ ਫੋਨ, ਮੈਂ ਕਿਹਾ ਹੁਣ ਤਾਂ ਤੈਨੂੰ ਕਿੱਥੇ ਫੜਾਉਂਦੇ ਆ ਫੋਨ। ਪਰਮਜੀਤ ਤਾਂ ਜਮੀ ਨੀ ਨੰਬਰ ਲਾ ਕੇ ਦਿੰਦੀ। ਹਾਂ, ਮੈਂ ਕੁਦਰਤੀ ਲਾ ਕੇ ਦੇਖ ਲਿਆ ਫੋਨ, ਮੈਂ ਕਿਹਾ ਸਾਰੀਆਂ ਕੁੜੀਆਂ ਜਾ ਆਈਆਂ ਛੁੱਟੀਆਂ 'ਚ, ਚੱਲ ਛੁੱਟੀਆਂ ਤਾਂ ਨੇੜੇ ਲੱਗ ਰਹੀਆਂ ਨੇ, ਹੁਣ ਸਾਉਣ ਤਾਂ ਚੜਨ ਵਾਲਾ ਗਾ। ਹੂੰ। ਹਾਂ ਹਾਂ। ਕੌਣ ਕਹਿੰਦਾ ਸੀ? ਪਰਮਜੀਤ ਦਾ ਤਾਂ ਮੈਨੂੰ ਪਤਾ ਹੀ ਆ, ਉਹ ਕਿੱਥੇ ਨਾਲ ਲੈਂਦੀ ਆ ਛੇਤੀ ਆਉਣ ਦਾ। ਹੂੰ, ਐਂ ਕਹਿੰਦੀ ਉਹ ਬਸ ਕੀ ਕਰਾਉਣਾ। ਮੈਨੂੰ ਪਹਿਲਾਂ ਹੀ ਪਤਾ ਸੀ, ਮੇਰੇ ਦਿਲ 'ਚ ਗੱਲਾਂ ਚੱਲੀ ਜਾਂਦੀਆਂ ਸੀ ਇਹ, ਮੈਂ ਕਿਹਾ ਐਂ ਬੋਲਦੀ ਹੋਊ ਜਦੋਂ ਨਾ ਆਂਦਾ। ਹਾਂ, ਉਹ ਤਾਂ ਹੈਗਾ, ਪਰ ਉਹਦੇ ਤਾਂ ਫਾਲ ਪੁੱਗਦੀ ਨਹੀਂ। ਹੂੰ ਹੂੰ। ਹਾਂ। ਹੂੰ। ਮੈਨੂੰ ਹਾਂ ਪਤਾ ਹੀ ਸੀ ਬੇਬੇ ਮੈਨੂੰ, ਮੈਂ ਕਿਹਾ ਉਹ ਤਾਂ ਆਈ ਬੋਲਦੀ ਹੂੰ ਮੂਹਰੋਂ, ਬਸ ਕੀ ਕਰਾਉਣਾ, ਹੁਣ ਤਾਂ ਚਾਰ ਦਿਨ ਹੋ ਗਏ ਗਈ ਹੈਗੀ। ਬਾਈ ਕਰੇ ਉਹਨੇ ਆਪਦੀ ਥਾਂ ਜਾਣਾ, ਮੈਂ ਆਪਦੀ ਥਾਂ ਆਉਣਾ। ਹੂੰ। ਉਹਨੂੰ ਕਹਿ ਦੇਣਾ ਸੀ ਤੂੰ ਬਾਈਆ ਕਰ ਰੋਜ਼ ਟਾਈਮ ਕੱਢ ਕੇ। ਹੂੰ, ਤੈਨੂੰ ਕੋਈ ਕੋਈ ਰੋਕਦਾ ਗਾ। ਹਾਂ, ਉਹ ਤਾਂ ਹੈਗਾ ਬੇਬੇ। ਹੂੰ। ਕਿੱਥੇ ਆ ਇੱਥੇ ਆਉਣ ਵਾਲੀ ਗੱਲ ਹਨਾ, ਕਿੱਥੇ ਬੰਦਾ ਇੱਥੇ ਆ ਜੇ, ਚੱਲ ਦਸ ਦਿਨ ਬੰਦਾ ਸੌਖੇ ਕੱਢ ਜਾਂਦਾ ਆਪਦੇ ਪੇਕਿਆਂ ਦੇ ਘਰੇ। ਤੇ ਹਾਂ, ਪਾਸਾ ਥੱਲੇ ਆ ਜਾਂਦਾ ਗਾ। ਇੱਕ ਪਾਸੇ ਪਈ ਤਾਂ ਰੂੜੀ ਵੀ ਗਲ ਜਾਂਦੀ ਆ।
ਕੋਈ ਨਾ। ਹੂੰ, ਉਹ ਤਾਂ ਕਿੱਥੇ, ਉਹ ਤਾਂ ਜਮੀ ਨੀ ਨਾਂ ਲੈਣ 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 ਦਿੰਦੀ ਹੋਣੀ ਵੀ ਕੁੜੀ ਨੂੰ ਲੈ ਆਈਏ। ਉਹਦੇ ਉਹਦਾ ਤਾਂ ਮੈਨੂੰ ਪਤਾ ਹੈਗਾ। ਹੂੰ। ਚੱਲ ਇੰਨਾ ਤਾਂ ਠੀਕ ਆ ਵੀ ਬਾਈ ਤਾਂ ਮੇਰਾ ਪੱਖ ਲੈ ਲੈਂਦਾ ਗਾ। ਹਾਂ। ਹਾਂ। ਚੱਲ। ਚੱਲ ਮਾਂ ਭਰਾ ਨਾਲ ਹੀ ਪੇਕੇ ਹੁੰਦੇ ਆ ਹਨਾ, ਤੇ ਉਹ ਤਾਂ ਬਗਾਨੀਆਂ ਧੀਆਂ, ਉਹੀ ਗੱਲ ਤੀ ਬਗਾਨੀ ਬਗਾਨੀਆਂ ਹੀ ਰਹਿ ਜਾਂਦੀਆਂ ਨੇ। ਹਾਂ, ਉਹ ਤਾਂ ਹੈਗਾ। ਹਾਂ, ਉਹ ਤਾਂ ਹੈਗਾ। ਕੋਈ ਨਾ ਬੇਬੇ, ਤੂੰ ਰੋ ਨਾ, ਆਉਂਗੀ ਮੈਂ। ਮੈਂ ਆਪ ਹੀ ਆਜੂ ਕੋਈ ਨਾ, ਜੇ ਨਾਲ ਲੈ ਕੇ ਗਏ ਤਾਂ। ਹੂੰ। ਕੋਈ ਨਾ, ਚੱਲ ਤੂੰ ਮਨ ਨਾ ਖਰਾਬ ਕਰ ਆਪਦਾ, ਮੈਂ ਦੇਖਦੀ ਆ ਇੱਕ ਅੱਧੇ ਦਿਨ ਚ। ਹਾਂ, ਉਹ ਤਾਂ ਹੈਗਾ ਬੇਬੇ। ਕੋਈ ਨਾ, ਚੱਲ ਤੂੰ ਕੋਈ ਨਾ ਮਨ ਨਾ ਖਰਾਬ ਕਰਿਆ ਕਰ ਆਪਦਾ। ਠੀਕ ਹੈ, ਚੰਗਾ। ਬੇਬੇ ਨੇ ਤਾਂ ਮਨ ਜਾ ਔਖਾ ਕਰ ਲਿਆ। ਵੀ ਮੈਨੂੰ ਐਂ ਲੱਗਿਆ ਵਿਚਾਰੀ ਰੋਣ ਲੱਗ ਗਈ ਸੀ। ਚੱਲ ਫਿਰ ਮੈਂ ਹੁਣੇ ਜਾ ਕੇ ਆਵਾਂ ਇੱਕ ਅੱਧੇ ਦਿਨ ਚ। ਦੁਖੀ ਹੋਈ ਪਈ ਹੈਗੀ, ਕਹਿੰਦੀ ਉਹ ਮੇਰੀ ਧੀ ਆਈ ਨਹੀਂ, ਕਹੀ ਵੀ ਜਾਂਦੀ ਸੀ ਵਿਚਾਰੀ। ਕਹਿੰਦੀ ਮੈਂ ਆਖਿਆ ਸਭ ਦੀਆਂ ਧੀਆਂ ਆ ਗਈਆਂ ਤੇ ਮੇਰੀ ਧੀ ਨੇ ਗੇੜਾ ਨਹੀਂ ਮਾਰਿਆ। ਹੁਣ ਮੈਨੂੰ ਬੇਬੇ ਦਾ ਕਰਕੇ ਅੱਜ ਹੀ ਜਾਣਾ ਪਊਗਾ। ਚੱਲ ਇੱਕ ਵਾਰ ਮੈਂ ਬਾਈ ਨੂੰ ਫੋਨ ਲਾ ਕੇ ਦੇਖਦੀ ਆ, ਮੇਰੇ ਬਾਈ ਨਾਲ ਗੱਲ ਹੋ ਜੇ ਇੱਕ ਵਾਰੀ। ਮੈਂ ਬਾਈ ਨੂੰ ਪੁੱਛ ਲਾਂ ਵੀ ਬਾਈ ਲੈ ਜਾਏਗਾ ਕਿ, ਜੇ ਤਾਂ ਬਾਈ ਮੰਨ ਗਿਆ ਲੈ ਕੇ ਜਾਣ ਨੂੰ ਫਿਰ ਤਾਂ ਠੀਕ ਹੈ, ਜੇ ਨਾ ਕੋਈ ਉਹਦੇ ਕੋਲ ਕੋਈ ਕੰਮ ਹੋਇਆ ਅੱਜ ਕਰਨ ਵਾਲਾ, ਜੇ ਕਿਸੇ ਕੰਮ 'ਚ ਹੋਇਆ ਫਿਰ ਮੈਂ ਆਪ ਹੀ ਵਗ ਜੂੰਗੀ। ਇੱਕ ਵਾਰ ਮੇਰਾ ਪੁੱਛਣਾ ਫਰਜ਼ ਬਣਦਾ ਵੀ ਬਾਈ ਮੈਨੂੰ ਲੈ ਜਾ ਕੇ। ਲਾ ਕੇ ਦੇਖੂੰਗੀ ਬਾਈ ਨੂੰ ਫੋਨ, ਫਿਰ ਲਾ ਕੇ ਦੇਖਦੀ ਹਾਂ, ਹਜੇ ਤਾਂ ਬੇਬੇ ਕੋਲ ਹੀ ਹੈ ਫੋਨ। ਮੈਂ ਭਾਂਡੇ ਜੇ ਮਾਂਜ ਲਾਂ, ਰਸੋਈ 'ਚ ਭਾਂਡੇ ਵਾਲੇ ਪਏ ਹੈਗੇ।
ਨੀਰਾ ਜਿਹਾ ਪਾ ਦਾਂ ਯਾਰ ਤਾਂ ਆ। ਮਨਪ੍ਰੀਤ ਦਾ ਫੋਨ ਆਈ ਜਾਂਦਾ, ਕੀ ਕਹਿੰਦੇ ਆ? ਹੈਲੋ।
ਹਾਂ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੋ?
ਠੀਕ ਹੈ ਬਾਈ, ਘਰੇ ਠੀਕ ਹੈ ਸਾਰੇ?
ਹਾਂ ਭੈਣੇ ਵਧੀਆ, ਤੂੰ ਦੱਸ।
ਠੀਕ ਹੈ ਬਾਈ। ਮੈਂ ਤਾਂ ਇਹ ਕਹਿੰਦੀ ਸੀ ਬਾਈ, ਬੇਬੇ ਨਾਲ ਗੱਲ ਹੋਈ ਸੀ ਸਵੇਰੇ।
ਅੱਛਾ।
ਬੇਬੇ ਨਾ ਮਨ ਜਿਹਾ ਭਰੀ ਬੈਠੀ ਸੀਗੀ।
ਆਹੋ, ਮੈਂ ਵੀ ਰਾਤ ਭੈਣੇ ਉਧਰੋਂ ਬਾਹਰੋਂ ਆਇਆ ਸੀ ਅੰਮ੍ਰਿਤਸਰ ਕਿਉਂ, ਜੇ ਬੀ ਸੀ ਉਧਰ ਚੱਲੀ ਜਾਂਦੀਆਂ ਟਰੈਕਟਰ ਆਪਣੇ।
ਅੱਛਾ ਬਾਈ।
ਤੇ ਕੱਲ ਮੈਂ ਦੁਪਹਿਰੇ ਜਾਇਆ, ਉਦੋਂ ਬੈਠੀ ਸੀ ਇੱਥੇ ਬਾਹਰ।
ਹੂੰ।
ਮੈਂ ਕਿਹਾ, ਬੇਬੇ ਕਿਵੇਂ ਬੈਠੀ ਆ? ਕਹਿੰਦੀ ਮੈਨੂੰ ਮਨਪ੍ਰੀਤ ਦਾ ਫੋਨ ਲਵਾ ਦਿੰਦਾ ਤੂੰ। ਇੱਕ ਇੱਕ ਦਿਨ ਮੈਂ ਪਹਿਲਾਂ ਕਿਹਾ ਸੀ, ਉਦੋਂ ਮੈਂ ਭੁੱਲ ਗਿਆ। ਮੈਂ ਕਿਹਾ ਚੱਲ ਪਰਮੀਤ ਨੂੰ ਕਹਿੰਦੇ, ਪਰਮੀਤ ਮੇਰੇ ਮਗਰ ਪਈ। ਮੈਂ ਕਿਹਾ ਚੱਲ ਉਹਦਾ ਸੁਭਾਅ ਬੇਬੇ, ਕੋਈ ਗੱਲ ਨਹੀਂ, ਤੇ ਮਨਪ੍ਰੀਤ ਨਾਲ ਗੱਲ ਕਰ ਲਾਂਗੇ।
ਹਾਂ।
ਤੁਸੀਂ ਲਾਇਆ ਸੀ ਬੇਬੇ ਨੂੰ ਫੋਨ ਫਿਰ?
ਹਾਂ ਬਾਈ, ਮੇਰੀ ਗੱਲ ਹੋਈ ਸੀ ਸਵੇਰੇ।
ਅੱਛਾ।
ਕਹਿੰਦੀ ਸੀ ਮੈਨੂੰ, ਕਹਿੰਦੀ ਆ ਜਾ ਤੂੰ। ਮੈਂ ਕਿਹਾ ਮੈਂ ਇੱਕ ਵਾਰ ਬਾਈ ਨੂੰ ਪੁੱਛੂੰਗੀ ਵੀ ਬਾਈ ਮੈਨੂੰ ਲੈ ਜਾ ਜੇ ਤੇਰੇ ਕੋਲ ਟਾਈਮ ਹੈਗਾ।
ਹੂੰ। ਪੁੱਛ ਭੈਣੇ, ਆਏ ਨਾ ਕੰਮ ਹੀ ਬੜਾ ਉੱਤੋਂ ਹੁੰਦੀ ਐ, ਰਾਤ ਆ ਜਾਂਦੀ। ਪੁੱਛਣ ਦੀ ਕੀ ਲੋੜ ਸੀ, ਤੂੰ ਆ ਜਾਂਦੀ।
ਫਿਰ ਮੈਨੂੰ ਆਏ ਸੀ ਬਈ, ਮੈਂ ਕਿਹਾ ਇੱਕ ਵਾਰ ਚੱਲ ਮੇਰਾ ਫਰਜ਼ ਆ ਪੁੱਛਣ ਦਾ ਹਨਾ, ਵੀ ਚੱਲ ਅਗਲਾ ਐਂ ਕਹਿ ਦਿੰਦਾ ਵੀ ਭਰਾ ਲੈ ਕੇ ਆ ਕੇ।
ਉਹਦਾ ਮੈਂ ਮੰਨਦਾ ਗੱਲ, ਐਂ ਨਾ ਹੁਣ ਬੜਾ ਉੱਤੋਂ ਦੀ ਕੰਮ ਆ ਆਪਣੇ।
ਚੱਲ ਕੋਈ ਨਾ ਫਿਰ ਬਈ, ਹੁਣ ਤਾਂ ਮੈਂ ਆਉਣਾ ਹੀ ਸੀਗਾ ਅੱਜ, ਫਿਰ ਮੈਂ ਆਪ ਹੀ ਆ ਜਾਊਂਗੀ ਚੱਲ।
ਹੂੰ। ਅੱਛਾ।
ਹੂੰ, ਬੇਬੇ ਦੇ ਕਰਕੇ ਫਿਰ ਮੈਨੂੰ ਆਉਣਾ ਪਊਗਾ, ਬਾਹਲਾ ਮਨ ਜਿਹਾ ਖਰਾਬ ਕਰੀ ਬੈਠੀ ਹੈਗੀ। ਮੇਰਾ ਆਪਦਾ ਨੀ ਜੀ ਲੱਗਿਆ ਉਦੋਂ ਦਾ, ਜਦੋਂ ਦਾ ਬੇਬੇ ਨੂੰ ਆਏ ਜੇ ਸੁਣਿਆ ਗਾ ਦਾਸ ਚ।
ਬੇਬੇ ਦਾ ਬੇਬੇ ਦਾ ਮਨ ਤਾਂ ਖਰਾਬ ਹੀ ਹੈ, ਬਸ ਉਹ ਉਮਰ ਦੇ ਹਿਸਾਬ ਨਾਲ ਤੈਨੂੰ ਪਤਾ ਮਾੜੇ ਨਾਲ ਟੈਨਸ਼ਨ ਲੈ ਜਾਂਦੀ ਆ। ਹੂੰ।
ਕੁਛ ਬਈ ਮੇਰਾ ਮੋਹ ਬਾਹਲਾ ਕਰਦੀ ਹੈ।
ਹਾਂ, ਉਹ ਤਾਂ ਹੈ। ਔਰ ਮੈਂ ਹਜੇ ਬਾਹਰ ਹੀ ਆ, ਮੈਂ ਜਾ ਕੇ ਬਸ ਦਸ ਕੁ ਮਿੰਟਾਂ ਤੱਕ ਜਾਂਦਾ ਘਰੇ। ਇੱਧਰ ਸ- ਨੀਰਾ ਪਾਉਂਦਾ ਸੀਗਾ ਮੈਂ ਹੁਣ,
ਠੀਕ ਹੈ ਬਈ।
ਤੇ ਨੀਰਾ ਪਾ ਕੇ ਫਿਰ ਜਾਂਦਾ ਗਾ। ਤੁਸੀਂ ਆ ਜਾਓ, ਜੋ ਮਰਜ਼ੀ ਆ ਜਾਓ, ਕੋਈ ਗੱਲ ਨਹੀਂ।
ਹਾਂ, ਕੋਈ ਨਾ ਬਈ ਫਿਰ ਮੈਂ।
ਹੈਂ, ਹੋਰ ਘਰੇ ਪਰਿਵਾਰ ਸਾਰਾ ਠੀਕ ਹੈ?
ਹਾਂ, ਸਾਰੇ ਠੀਕ ਆ ਬਈ।
ਚਲੋ ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਆ ਜਾਓ।
ਠੀਕ ਹੈ ਬਈ, ਚੰਗਾ।
ਹਾਂ, ਠੀਕ ਹੈ ਭੈਣ। ਇਹਨੇ ਫੋਨ ਕਿਵੇਂ ਲਾ ਲਿਆ ਵਿਚਾਰੀ ਨੇ? ਬੇਬੇ ਨੂੰ ਲਾਇਆ ਹੋਣਾ। ਚੱਲ ਦੇਖਦੇ ਆਂ ਫਿਰ, ਪੁੱਛ ਲੈਂਦੇ ਹਾਂ ਬੇਬੇ ਨੂੰ।
ਬੇਬੇ ਨੂੰ ਤਾਂ ਮੈਂ ਦੱਸਤਾ ਸੀ ਵੀ ਹੋ ਸਕਦਾ ਮੈਂ ਅੱਜ ਆ ਜਾ, ਤੇ ਮੈਂ ਬਾਈ ਨੂੰ ਵੀ ਕਹਿਤਾ ਸੀਗਾ ਵੀ ਬਾਈ ਮੈਂ ਬੇਬੇ ਦਾ ਕਰਕੇ ਅੱਜ ਹੀ ਆਉਂਗੀ। ਪਰਮਜੀਤ ਨੂੰ ਨਹੀਂ ਦੱਸਿਆ, ਉਹ ਤਾਂ ਉਹਦੀ ਕਿਉਂ ਜੂਗੀ ਵੀ ਮੈਨੂੰ ਦੱਸੇ ਤੋਂ ਬਿਨਾਂ ਆ ਗਈ। ਔਖੀ ਤਾਂ ਮੇਰੇ ਤੇ ਪਹਿਲਾਂ ਹੋਈ ਰਹਿੰਦੀ ਆ। ਕਿਵੇਂ ਬੇਬੇ? ਸਤਿ ਸ੍ਰੀ ਅਕਾਲ।
ਠੀਕ ਹੈ ਪੁੱਤ, ਠੀਕ ਹੈ ਪੁੱਤ, ਠੀਕ ਹੈ, ਬਹਿ ਜਾ।
ਹਾਂ ਠੀਕ ਹੈ, ਤੂੰ ਦੱਸ ਕਿਵੇਂ ਆ?
ਠੀਕ ਆ ਪੁੱਤ।
ਮਨ ਜਾ ਬਾਲਾ ਭਰ ਕੇ ਬਹਿ ਗਈ, ਮੇਰੇ ਤਾਂ ਮੁੜ ਕੇ ਜੀ ਨਹੀਂ ਲੱਗਿਆ।
ਹੋਰ ਕੀ, ਸਾਰੇ ਜਵਾਕ ਆਏ ਫਿਰਦੇ ਨੇ ਆਂਢ ਗੁਆਂਢ ਚ, ਨਾਨੀਆਂ ਕੋਈ ਕੁਛ ਲੈਣ ਜਾਂਦੀ ਹੈ, ਕੋਈ ਕੁਛ ਲੈਣ ਜਾਂਦੀ ਹੈ।
ਉਹ ਤਾਂ ਹੈਗਾ ਹਾਂ, ਮੇਰਾ ਤਾਂ ਨਾ ਬਾਅਦ ਚ ਜੀ ਨਹੀਂ ਲੱਗਿਆ, ਮੈਨੂੰ ਤਾਂ ਐ ਹੋ ਗਿਆ ਮੈਂ ਛੇਤੀ ਆਪਦੀ ਮਾਂ ਕੋਲੇ ਵਗ ਜਾ।
ਮੇਰੇ ਦੋਹਤਰੇ ਹੋਰ ਮੇਰੇ ਤਾਂ ਬਾਹਲਾ ਮਨ ਉੱਠਿਆ ਤੜਕੇ ਵੀ ਸਾਰੀਆਂ ਕੁੜੀਆਂ ਆਈਆਂ ਫਿਰਦੀਆਂ ਤੇ ਮੇਰੀ ਧੀ ਨਹੀਂ ਆਈ।
ਹੋਰ ਹੂੰ ਕੋਈ ਨਾ, ਤੂੰ ਐ ਨਾ ਕਰਿਆ ਕਰ, ਥੋੜੇ ਜਿਹੇ ਦਿਨਾਂ ਤੋਂ ਤਾਂ ਮੈਂ ਤੇਰੇ ਕੋਲ ਗੇੜਾ ਮਾਰ ਲੈਣੀ ਹੈਗੀ।
ਹੋਰ ਕੀ ਕਰਾਂ, ਮੇਰਾ ਉਹੀ ਮਨ ਉੱਠ ਖੜਾ ਸੀ।
ਹੂੰ, ਹੁਣ ਵੀ ਹਫ਼ਤਾ ਹੀ ਹੋਇਆ ਸੀ ਗਈ ਨੂੰ, ਤੇਰੇ ਮਾਰੀ ਨੂੰ ਮੈਨੂੰ ਅੱਜ ਫੇਰ ਭੱਜਣਾ ਪਿਆ।
ਹੋਰ ਆਏਂ ਤਾਂ ਮੈਨੂੰ ਸਮਝਾਉਂਦੇ ਨੇ, ਕਹਿੰਦੇ ਤੂੰ ਘਬਰਾਇਆ ਨਾ ਕਰ ਇੰਨਾ, ਕੋਈ ਨੀ ਅਸੀਂ ਜਾ ਆਵਾਂਗੇ। ਹਾਂ, ਕੱਲਾ ਜਾਣਾ ਇੱਕ ਤਾਂ ਧੀਏ, ਵਿੱਚ ਹੀ ਪਸ਼ੂਆਂ ਦਾ ਹੋ ਜਾਂਦਾ, ਵਿੱਚ ਹੀ ਖੇਤ ਹੋ ਜਾਂਦਾ, ਵਿੱਚ ਹੀ ਹੁਣ ਚਾਰ ਪਾਉਣਾ, ਮੱਕੀ ਵੱਢਣੀ ਹੈਗੀ, ਪੁੱਛਣਾ ਉਹ ਵੀ ਉਲਝਿਆ ਪਿਆ ਜਵਾਕ ਵੀ ਕੱਲਾ ਰਹਿ ਜਾਂਦਾ।
ਹੂੰ, ਉਹ ਫਿਰ ਕੰਮਾਂ ਧੰਦਿਆਂ 'ਚ ਲੱਗੇ ਰਹਿੰਦੇ ਆ, ਬਾਈ ਉਧਰ ਮਸ਼ੀਨ ਲਾਈ ਬੈਠਾ। ਹੂੰ ਹੂੰ ਕੱਲਾ ਰਹਿ ਜਾਂਦਾ ਨਾ ਬਾਈ, ਫਿਰ ਕੰਮ ਸਾਰਾ ਹੋ ਜਾਂਦਾ।
ਇੱਕ ਸਾਡਾ ਫਿਰ ਹੋ ਜਾਂਦਾ ਉਹਨੂੰ, ਮੇਰਾ ਹੋ ਜਾਂਦਾ ਬਾਹਲਾ ਵੀ ਮੇਰੀ ਮਾਂ ਕਿੰਨ ਕਿੰਨ ਕਰੀ ਜਾਂਦੀ ਹੈ।
ਹੂੰ ਮੈਂ ਵੀ ਜਾਣ ਕੇ ਤਾਂਹੀਓ ਨੀ ਬਾਹਲੀ ਖਿੱਚ ਜੀ ਕਰੀ ਬਾਈ ਨੂੰ ਵੀ ਬਾਈ ਤੂੰ ਹੀ ਆ ਜਾ।
ਹਾਂ
ਮੈਂ ਕਿਹਾ ਚੱਲ ਹੁਣ ਕੰਮ 'ਚ ਲੱਗਿਆ ਹੋਇਆ ਬਾਈ ਹਨਾ, ਮੈਂ ਹੀ ਗੇੜਾ ਮਾਰ ਆਉਣੀ, ਮੈਂ ਹੀ ਵਗ ਜਾਂਦੀ ਹਾਂ ਚੱਲ।
ਹਾਂ, ਉਹ ਤਾਂ ਉਹਦੇ ਗੱਲਾਂ ਕਰੀਆਂ ਕੱਲ ਮੇਰੇ ਨਾਲ, ਕਹਿੰਦਾ ਮਾਂ ਸਾਰਾ ਕੁਝ ਦੇ ਕੇ ਆਵਾਂਗੇ, ਕੱਪੜੇ ਵੀ ਦੇ ਕੇ ਆਵਾਂਗੇ, ਜਾਵਾਂਗੇ ਅਸੀਂ।
ਹੂੰ
ਬਸ ਮੈਂ ਹੀ ਉਹਨੂੰ ਟਿੰਡੀ ਦੇ ਵੀ ਤੇ ਚੱਕਦਾ ਹਾਂ।
ਆਏਂ ਤਾਂ ਜਾਂਦੀ ਆ ਬੇਬੇ ਮੇਰੇ ਕੋਲੇ ਜਾ ਵੜੈਂਦੇ ਗੱਲ ਕਰ, ਫਿਰ ਮੈਂ ਤੇਰਾ ਕਰਕੇ ਆ ਗਈ।
ਹੋਰ ਹੋਰ ਮੈਂ ਤੜਕੇ ਬਾਹਲੀ ਘਬਰਾਹਟ ਆਈ।
ਮੈਂ ਕਿਹਾ ਬਾਹਲਾ ਮਨ ਖਰਾਬ ਕਰੀ ਜਾਂਦੀ ਹੈ।
ਹਾਂ, ਨਾ ਉਹਨੇ ਕਿਹਾ ਲੈ ਗੱਲ ਕਰ ਲੈ ਬੀਬੀ ਤੂੰ, ਕਹਿੰਦਾ ਤੇ ਬਸ ਉਹ ਵੀ ਮੇਰਾ ਮਨ ਜਾ ਉੱਠਿਆ ਉਹਦੇ।
ਹੂੰ ਉਛਲੀ ਜਾਂਦਾ। ਤੂੰ ਤਾਂ ਮੈਨੂੰ ਵੀ ਦੁਖੀ ਕਰ ਦਿੰਨੀ ਆ।
ਹਾਂ।
ਫਿਰ ਮੈਨੂੰ ਐ ਹੁੰਦਾ ਵੀ ਮੈਂ ਹੁਣੇ ਵਗ ਜਾ।
ਹੋਰ।
ਘਰ ਘੁਰ ਦਾ ਨਹੀਂ ਫਿਰ ਮੈਨੂੰ ਫਿਕਰ ਰਹਿੰਦਾ।
ਹੋਰ ਕੀ, ਫਿਰ ਤਾਂ ਹੀ ਤਾਂ ਕਹਿੰਦੇ ਹੁੰਦੇ ਧੀਆਂ ਦਾ ਐ ਮੱਚਦਾ ਹੈ। ਕਿਸੇ ਸਿਆਣਿਆਂ ਦੀ ਕਹਾਵਤ ਇਹੀ ਹੈ।
ਉਹ ਤਾਂ ਹੈਗਾ।
ਹੈਂ।
ਭਾਬੀ ਕਿੱਧਰ ਗਈ?
ਇੱਥੇ ਅੰਦਰ ਜੇ ਫਿਰਦੀ ਸੀਗੀ।
ਬਾਈ ਵੀ ਹੈ ਨਹੀਂ ਘਰੇ ਹਨਾ?
ਹਾਂ, ਖੇਤ ਗਿਆ ਉਹ ਫੋਨ ਗੱਲ ਕਰਾ ਕੇ ਮੇਰੇ ਖੇਤ ਵਗ ਗਿਆ ਸੀ, ਹਾਂ।
ਹਾਂ, ਬਾਈ ਤਾਂ ਉੱਧਰ ਹੋਊਗਾ। ਝੋਨਾ ਝਾਨਾ ਵੀ ਲਾਈ ਜਾਂਦੇ ਆ ਨਾ ਹੁਣ।
ਹੋਰ। ਵਿੱਚ ਹੀ ਵੱਟਾਂ ਪੋਚਣ ਵਾਲੀਆਂ ਪਈਆਂ ਨੇ, ਵਿੱਚ ਹੀ ਕੱਖ ਲਿਆਉਂਦਾ ਵੱਢ ਕੇ, ਫਿਰ ਕੁਤਰ ਕੇ ਉਹਨਾਂ ਨੂੰ ਪਾ ਕੇ ਜਾਂਦਾ ਵਿੱਚ ਹੀ।
ਹੂੰ। ਹਾਂ, ਕੰਮ ਬਾਹਲਾ ਹੋ ਜਾਂਦਾ।
ਕੱਲਾ ਜਾਣਾ ਨਾ, ਕੱਲਾ ਜਾਣਾ ਵਧੀਆ।
ਉਹੀ ਲੱਗਦਾ ਗਾ ਥੋੜੇ ਥੋੜੇ ਨਾਲ ਸਾਰਾ ਦਿਨ ਲੰਘ ਜਾਂਦਾ ਗਾ।
ਹੋਰ। ਅੰਦਰ ਪਈ ਹੈ ਹੁਣ, ਆਈ ਨੀ ਪਤਾ ਲੱਗਦਾ ਵੀ ਕੁੜੀ ਆਈ ਹੈ, ਮੈਂ ਪਾਣੀ ਫੜਾਵਾਂ, ਚਾਹ ਫੜਾਵਾਂ।
ਹਾਂ, ਇੰਨਾ ਉੱਚੀ ਬੋਲੀ ਜਾਂਦੇ ਆ, ਮੈਨੂੰ ਲੱਗਦਾ ਮੈਨੂੰ ਤਾਂ ਪੰਜ ਦਸ ਮਿੰਟ ਹੋ ਗਏ ਆਈ ਨੂੰ।
ਫੇਰ ਵੀ ਤੂੰ ਧੀ ਐ, ਜੇ ਪੁੱਤ ਹੁੰਦਾ ਫਿਰ ਅੱਧ ਬਣਾਉਂਦਾ।
ਹਾਂ,
ਹੈਂ।
ਉਹ ਤਾਂ ਹੈਗਾ ਬੇਬੇ।
ਉਹੀ ਗੱਲ ਫੇਰ ਕੀ ਕਹਿੰਦੇ ਹੁਣ ਹੁਣ ਉਹਦਾ ਉੱਠਣ ਦਾ ਹੱਕ ਨਹੀਂ ਬਣਦਾ, ਕੀ ਟਾਈਮ ਹੋ ਗਿਆ।
ਉਹ ਤਾਂ ਊਂ ਔਖੀ ਹੋ ਜੂਗੀ ਮੈਨੂੰ ਦੇਖ ਕੇ ਵੀ ਹਾਂ ਇਹ ਆਈ ਬੈਠੀ ਹੈਗੀ।
ਢਾਈ ਵੱਜ ਗਏ। ਢਾਈ ਵੱਜ ਗਏ, ਹਾਂ, ਵੀ ਚਾਹ ਦੀ ਘੁੱਟ ਕਰਾਂ, ਜਵਾਕੜੀ ਆਈ ਹੈਗੀ।
ਉਹਨੇ ਐਂ ਤਾਂ ਨੀ ਦੇਖਣਾ ਵੀ ਗਰਮੀ ਚੋਂ ਆਈ ਆ ਜਾਂ ਮੈਂ ਤੇ ਹਾਲ ਚਾਲ ਪੁੱਛ ਲਾਂ। ਪਹਿਲਾਂ ਆ ਕੇ ਲੜੂਗੀ।
ਹਾਂ।
ਲੜ- ਲੜਾਈ ਤੋਂ ਕੰਮ ਸ਼ੁਰੂ ਕਰਨਾ ਹੁੰਦਾ ਉਹਨੇ।
ਬਾਹਲਾ ਚੰਦਰੀ ਦਾ ਸੁਭਾਅ ਖੋਟਾ ਹੈ, ਬਾਹਲਾ ਖੋਟਾ ਸੁਭਾਅ ਐ ਹੁੰਦੀ ਐ ਜਿਵੇਂ ਘੋਰਨੇ ਚ ਕੁੱਤੀ ਨਿਕਲ ਕੇ ਆਉਂਦੀ ਹੁੰਦੀ ਹੈ, ਦੇਖ ਲੈ, ਐ ਮਗਰ ਪੈਂਦੀ ਐ।
ਹਾਂ। ਨਹੀਂ, ਬਾਹਲਾ ਫਰਕ ਆ ਬੇਬੇ ਸੁਭਾਅ ਦਾ।
ਹੈਂ। ਬਾਹਲਾ।
ਨਹੀਂ, ਲੋਕਾਂ ਦੀਆਂ ਭਰਜਾ ਕੁੜੀਆਂ ਦੀਆਂ ਭਰਜਾਈਆਂ ਨੇ ਐ ਭੱਜ ਕੇ ਮਿਲਦੀਆਂ ਨੇ, ਚਾਅ ਚੜ ਜਾਂਦਾ ਅਗਲੇ ਨੂੰ ਹਨਾ ਵੀ ਸਾਡੀ ਕੁੜੀ ਆ ਗਈ।
ਭੱਜ ਕੇ ਮਿਲਦੀ ਹੈ, ਹਾਂ, ਚਾਅ ਚੜ ਜਾਂਦਾ, ਹਾਂ। ਇਹ ਦੇਖ ਲਈ ਚਾਅ ਚੜਾਊਗੀ ਹੁਣ, ਦੇਖੀ ਤਾਂ ਸਹੀ।
ਅਗਲੇ ਉਹੀ ਗੱਲ ਦ- ਸਹੇਲੀ ਵਾਂਗੂ, ਸਹੇਲੀਆਂ ਹੀ ਹੁੰਦੀਆਂ, ਭੈਣਾਂ ਭੈਣਾਂ ਵਾਂਗੂ ਹੁੰਦਾ ਜੇ ਅਗਲਾ ਸਮਝੇ ਤਾਂ।
ਹਾਂ। ਹਾਂ ਹਾਂ। ਹਾਂ।
ਤੇ ਅਗਲਾ ਸਾਰਾ ਦੁੱਖ ਸੁੱਖ ਕਰ ਲੈਂਦੀਆਂ ਨੇ ਨੰਦ ਭਰਜਾਈ।
ਬਾਹਲੀ ਵੱਡੀ ਰਿਸ਼ਤੇਦਾਰੀ ਤਾਂ ਨਣਦ ਭਰਜਾਈ ਦੀ ਹੈ।
ਵਿੱਚ ਵਿੱਚ ਬਾਹਲੀਆਂ ਗੱਲਾਂ ਦੇਖੀਆਂ ਮੈਂ, ਵਿੱਚ ਬਾਹਲੀਆਂ ਬਣਦੀਆਂ ਇੱਕ ਦੂਜੇ ਦੀ।
ਹਾਂ। ਬਣਦੀ ਹੈ।
ਤੇ ਇਹਦੀ ਮੇਰੇ ਨਾਲ ਜਮੇ ਨਹੀਂ ਬਣੀ ਹੈਗੀ।
ਨਾ ਨਾ, ਇਹ ਨੀ ਬਣਾਉਂਦੀ ਕਿਸੇ ਨਾਲ, ਨਾ ਨਾ, ਇਹ ਨੀ।
ਕਦੇ ਨੀ ਇਹਨੇ ਐਂ ਕਿਹਾ ਵੀ ਹਾਂ ਮਾਂ ਦੀ ਧੀ ਨੇ ਵੀ ਹਾਂ ਮੇਰੀ ਨਣਦ ਆਈ ਆ।
ਇਹ ਨੀ ਬਣਾਉਂਦੀ। ਇਹ ਨੀ ਬਣਾਉਂਦੀ। ਐ ਨੀ ਬਣਾਉਂਦੀ।
ਆਪ ਨੂੰ ਐ ਹੁੰਦਾ ਵੀ ਭੱਜ ਕੇ ਜਾ ਕੇ ਗਲੇ ਲੱਗਾ ਉਹਦੇ, ਇਹ ਪਹਿਲਾਂ ਹੀ ਬੈਠੀ ਐ ਕਦੇ ਉੱਧਰ ਕਦੇ ਉੱਧਰ।
ਹਾਂ। ਇਹ ਤਾਂ ਜਿੰਨਾ ਚਿਰ ਮਾਇਆ ਧੀ ਓਨਾ ਚਿਰ ਹੈ।
ਹਾਂ, ਦਿਸੀ ਜਾਂਦੇ ਆ ਬੇਬੇ ਮੈਨੂੰ ਰੰਗ ਢੰਗ।
ਹਾਂ, ਫੇਰ ਨੀ ਤੈਨੂੰ।
ਹਾਂ।
ਆ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਤੈਨੂੰ ਕੀ ਕਾਹਲੀ ਹੋ ਗਈ ਸੀ ਇੰਨੀ ਆਉਣ ਦੀ?
ਕਿਵੇਂ ਆ?
ਅਸੀਂ ਆ ਜਾਂਦੇ ਤੇਰੇ ਕੋਲੇ।
ਲੈ, ਕਾਹਲੀ ਆਈ ਕੀ ਹੁੰਦਾ ਆਉਣ ਨੂੰ, ਫਿਰ ਮੇਰਾ ਆਪਦਾ ਹੀ ਘਰ ਹੈਗਾ।
ਆਪਦਾ ਘਰ ਆ ਰੋਜ਼ ਥੋੜੀ ਹੁੰਦਾਗਾ। ਹੁਣ ਤਾਂ ਗਈ ਸੀ ਇੱਥੋਂ ਹਜੇ ਤੂੰ।
ਕੋਈ ਨਾ, ਫਿਰ ਕੀ ਹੋ ਗਿਆ?
ਫਿਰ ਰੋਜ਼ ਤਾਂ ਭੈੜਾ ਲੱਗਦਾਗਾ। ਅਸੀਂ ਆਉਣਾ ਸੀਗਾ, ਮਨਜੀਤ ਕਹਿੰਦਾ ਸੀ ਨਾ ਬਿਸਕੁਟ ਦੇ ਆਵਾਂਗੇ, ਨਾਲੇ ਚੱਲ ਜਾ ਆਵਾਂਗੇ। ਬੇਬੇ ਤਾਂ ਉਹੀ ਅੱਗ ਮਚਾਈ ਰੱਖਦੀ ਐ ਸਾਰਾ ਦਿਨ।
ਤੁਸੀਂ ਆਉਣ ਨੂੰ ਹਜੇ
ਲੋਕਾਂ ਦੀਆਂ ਕੁੜੀਆਂ ਤਾਂ ਕਦੇ ਕਦੇ ਆਉਂਦੀਆਂ ਨੇ, ਸਾਲ ਬਾਅਦ, ਛੇ ਮਹੀਨਿਆਂ ਬਾਅਦ, ਕਦੇ ਜੂਨ ਦੀਆਂ ਛੁੱਟੀਆਂ 'ਚ ਆਉਂਦੀਆਂ ਨੇ।
ਲੋਕਾਂ ਦੀਆਂ ਕੁੜੀਆਂ ਆਈ ਜਾਣ।
ਲੋਕਾਂ ਦੀਆਂ ਕੁੜੀਆਂ ਦੀ ਕੀ ਰੀਸ ਹੈਗੀ? ਉਹ ਤਾਂ ਅਗਲੀਆਂ ਕਦੇ ਕਦਾਏ ਆਉਂਦੀਆਂ ਨੇ ਮਸਾਂ ਵਿਚਾਰੀਆਂ, ਬਰੇ ਛਮਾਹੀ ਗੇੜਾ ਮਾਰਦੀਆਂ ਨੇ।
ਲੋਕਾਂ ਦੀਆਂ ਕੁ- ਕੋਈ ਨਾ ਆਈ ਜਾਣ ਫਿਰ, ਅਗਲੇ ਦਾ ਸਾਰਿਆਂ ਦਾ ਆਪ- ਆਪਦਾ ਆਪਦਾ ਤਰੀਕਾ ਹੁੰਦਾਗਾ, ਕੋਈ ਛੇਤੀ ਆ ਜਾਂਦਾ, ਕੋਈ ਲੇਟ ਆਉਂਦਾਗਾ।
ਆਪਦਾ ਆਪਦਾ ਤੈਨੂੰ ਤਾਂ ਕੋਈ ਛੁੱਟੀਆਂ ਦਾ ਚੱਕਰ ਨਹੀਂਗਾ, ਤੇਰੇ ਤਾਂ ਬਈ ਰੋਜ਼ ਹੀ ਛੁੱਟੀਆਂ ਨੇ, ਤੈਨੂੰ ਤਾਂ ਨਿੱਤੀ ਛੁੱਟੀਆਂ ਨੇਗੀਆਂ। ਹਜੇ ਤੂੰ ਉਲਟੇ ਆ ਕੇ ਇੱਥੇ ਮੈਨੂੰ ਵੱਧ ਘੱਟ ਬੋਲੀ ਜਾਂਦੀ ਐ, ਮੈਂ ਸੁਣੀ ਜਾਂਦੀ ਐ ਕਦੋਂ ਦੀ।
ਕੋਈ ਨਾ ਫਿਰ ਬੋਲਣਾ ਹੀ ਆ ਫਿਰ, ਹੁਣ ਕਿੰਨੇ ਟਾਈਮ ਦੀ ਮੈਂ ਆਈ ਬੈਠੀ ਆ, ਨਾ ਚਾਹ ਨਾ ਪਾਣੀ।
ਫਿਰ ਮੈਂ ਕੀ ਕਰਾਂ? ਆਰਤੀ ਤਾਂ ਨਾ ਤੇਰੀ ਤੇਲ ਢਾਲ ਕੇ ਆਉਂਦੀ ਤੈਨੂੰ? ਪਹਿਲੀ ਵਾਰ ਆਈ ਆ ਕੋਈ ਇੱਥੇ?
ਚਾਹੇ ਪਹਿਲੀ ਵਾਰ ਨਹੀਂ ਆਉਂਦਾ ਬੰਦਾ, ਚਾਹ ਪਾਣੀ ਤੇ ਪੁੱਛਦਾ ਹੀ ਆ ਬਾਹਰੋਂ ਆਈ ਨੂੰ।
ਭੈਣੇ ਸਾਰਾ ਮੈਥੋਂ ਨੀ ਚਾਹ ਪਾਣੀ ਪੁੱਛਿਆ ਜਾਂਦਾ। ਮੈਂ ਤਾਂ ਹੁਣ ਹਜੇ ਮਸਾਂ ਘਰ ਦੀ ਸਫਾਈ ਹਜੇ ਵੀ ਨਹੀਂ ਹੋਈਗੀ, ਤੇਰੇ ਜਵਾਕਾਂ ਨੇ ਜਿਹੜਾ ਖਲਾਰਾ ਪਾਇਆ ਹੈਗਾ। ਅੱਜ ਤੂੰ ਫੇਰ ਆ ਉਤਰੀ
ਮੈਂ ਤਾਂ ਬੇਬੇ ਦਾ ਕਰਕੇ ਆਈ ਆ, ਮੈਂ ਕਿ ਤੁਹਾਡੇ ਮੈਂ ਕਿ ਤੇਰੀ ਮਾਰੀ ਆਈ ਆ?
ਤੂੰ ਜਦੋਂ ਜੀ ਕਰਦਾ ਜਾ ਕੇ ਪਰਸ ਆ ਜਾਨੀ ਹੈਗੀ।
ਮੈਂ ਤਾਂ ਆਪਦੀ ਮਾਂ ਦੀ ਮਾਰੀ ਆਈ ਆ।
ਬਾਹਾਂ ਆਕੜੀਆਂ ਸੀਗੀਆਂ ਮਾਂ ਬਿਨਾਂ।
ਆਕੜੀ ਜਾਂਦੀਆਂ ਮਾਂ ਮਾਵਾਂ ਬਿਨਾਂ ਤਾਂ ਆਕੜੀ।
ਹੁਣ ਮਾਂ ਹੁਣ ਤਾਂ ਫੋਨ ਕਰਕੇ ਤੈਨੂੰ ਰੋਜ਼ ਤਾਂ ਫੋਨ ਲਾਉਂਦੀ ਐ ਮਾਂ।
ਫਿਰ ਦਾ ਇਹ ਮਨ ਜਾ ਭਰੀ ਬੈਠੀ ਸੀ, ਮੈਂ ਇਹਦਾ ਕਰਕੇ ਆ ਗਈ, ਮੈਂ ਕਿਹਾ ਚੱਲ ਮੈਂ ਆ ਗਈ।
ਕਿਉਂ, ਕਾਹਦੇ ਪਿੱਛੇ ਮਨ ਭਰਿਆ ਬੇਬੇ ਨੇ?
ਮਨ ਭਰਨ ਵਾਲੀ ਕਿਹੜੀ ਗੱਲ ਹੈਗੀ?
ਕੁੜੀਆਂ ਦਾ ਤਾਂ ਹੁੰਦਾ ਹੀ ਆ ਮਾਵਾਂ ਨੂੰ।
ਤੂੰ ਫਿਰ ਇੱਥੇ ਰਹਿ, ਮੈਂ ਹੀ ਵਗ ਜਾਨੀ ਆ ਇੱਥੋਂ।
ਤੈਨੂੰ ਆਈ ਕਹਿੰਦੇ ਆ ਵੀ ਤੂੰ ਨਾ ਤੂੰ ਰਹਿ- ਨਾ ਰਹਿ ਇੱਥੇ, ਤੇ ਤੂੰ ਐਂ ਕਰਨਾ ਹੁੰਦਾ ਜਦੋਂ ਆ ਜੇ ਬੰਦਾ ਕਲੇਸ਼ ਪਾਉਣਾ ਹੁੰਦਾਗਾ।
ਤੂੰ ਰਹਿ ਇੱਥੇ। ਰੋਜ਼ ਦਾ ਕੰਮ ਹੀ ਹੈਗਾ।
ਮੋੜ ਲੈ ਬੇਬੇ ਨੂੰ।
ਕਾਹਨੂੰ ਬੇਬੇ, ਹੁਣ ਇਹਦੇ ਰੋਜ਼ ਦਾ ਕੰਮ ਹੋ ਗਿਆ ਹੈਗਾ।
ਚੱਲ ਕੋਈ ਨੀ ਪੁੱਤ, ਆ ਜਾ ਮੁੜਿਆ ਤਾਂ ਵਗ ਜੂਗੀ ਹੁਣ ਵਿਚਾਰੀ, ਇਹਦਾ ਕਿਹੜਾ ਘਰੇ ਸਰਦਾ ਹੈਗਾ।
ਸਰਦਾ ਹੈਗਾ ਘਰੇ, ਇੱਥੇ ਹੀ ਬੈਠੀ ਰਹਿੰਦੀ ਇਹ ਰੋਜ਼।
ਚੱਲ ਕੋਈ ਨੀ ਪੁੱਤ, ਪੇਕੇ ਨਾ ਫਿਰ ਧੀਆਂ ਆਉਂਦੀਆਂ।
ਮੇਰੇ ਮਾਪਿਆਂ ਦਾ ਘਰ ਆ, ਬੈਠੂੰਗੀ ਮੈਂ ਤਾਂ।
ਚੱਲ ਜਿੰਨਾ ਚਿਰ ਮੈਂ ਧੀਆਂ ਉਨਾ ਚਿਰ ਆ ਜਾਂਦੀ, ਫਿਰ ਇੱਥੇ ਕੌਣ ਆਊਗੀ ਕੌਣ ਜਾਊਗੀ, ਕੋਈ ਨੀ।
ਆਹ ਥੋੜੀ ਗੱਲ ਹੋਈ ਵੀ ਕੁੜੀ ਆ ਗਈ ਤਾਂ ਨੂੰਹ ਭੱਜ ਲੈ ਬਾਹਰ ਨੂੰ।
ਬੇਬੇ ਕਰਕੇ ਮੁੜਿਆ ਹੀ ਮੈਂ, ਵੱਧ ਘੱਟ ਮੈਨੂੰ ਬੋਲਣ ਦੀ ਕੋਈ ਲੋੜ ਨਹੀਂ ਹੈਗੀ ਆ ਕੇ ਇੱਥੇ। ਬੇਬੇ ਮੋੜ ਲਈ, ਮੈਂ ਤਾਂ ਤਾਂ ਮੁੜ ਕੇ ਆਈ ਆ।